ਨਮਸਕਾਰ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਬਹੁਤ ਬਹੁਤ ਦਿਲੋਂ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਇਸ ਗੱਲ ਲਈ ਧੰਨਵਾਦ ਕਿ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਇੱਥੇ ਆਏ ਹੋ ਤੇ ਆ ਕੇ ਸਾਡੀ ਗੱਲ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਾਉਣ ਦਾ ਯਤਨ ਕਰ ਰਹੇ ਹੋ। ਸਾਡੀ ਅੱਜ ਇੱਥੇ ਇੱਕ ਮੀਟਿੰਗ ਹੋਈ ਹੈ ਐਸਕੇਐਮ ਨਾਨ ਪੋਲੀਟੀਕਲ ਦੀ, ਜਿਹਦੇ ਵਿੱਚ ਪੰਜਾਬ, ਹਰਿਆਣਾ, ਮੱਧ ਪ੍ਰਦੇਸ਼ ਤੋਂ ਆਗੂਆਂ ਨੇ ਭਾਗ ਲਿਆ। ਅੱਜ ਦੀ ਇਸ ਮੀਟਿੰਗ ਦੇ ਜਿਹੜੇ ਏਜੰਡੇ ਸੀ, ਪਿਛਲੇ ਦਿਨਾਂ ਦੇ ਵਿੱਚ ਅਸੀਂ ਇੱਕ ਸਰਕਾਰ ਦੀਆਂ ਲੋਕਾਂ ਪ੍ਰਤੀ, ਕਿਸਾਨਾਂ ਪ੍ਰਤੀ ਬੇਰੁਖੀਆਂ ਨੂੰ ਧਿਆਨ 'ਚ ਰੱਖਦਿਆਂ ਇੱਕ ਪ੍ਰੋਗਰਾਮ ਉਲੀਕਿਆ ਸੀਗਾ ਕਿ ਫਰਵਰੀ ਦੇ ਵਿੱਚ ਇੱਕ ਵੱਡਾ ਇਕੱਠ ਦਿੱਲੀ ਦੇ ਵਿੱਚ ਕਰਾਂਗੇ। ਦਿੱਲੀ ਚੱਲੋ ਦਾ ਨਾਅਰਾ ਦਿੱਤਾ ਸੀ ਔਰ ਉਸ ਤੋਂ ਬਾਅਦ ਉਹਦੀ ਤਿਆਰੀ 'ਚ ਪੂਰੇ ਭਾਰਤ ਦੇ ਵਿੱਚ ਸਾਡੀਆਂ ਵੱਡੀਆਂ ਵੱਡੀਆਂ ਕਾਨਫਰੰਸਾਂ ਹੋਈਆਂ, ਬੜੇ ਵੱਡੇ ਵੱਡੇ ਇਕੱਠ ਹੋਏ, ਜਿਹਦੇ ਚੋਂ ਪਿਛਲੇ ਦਿਨਾਂ ਦੇ ਵਿੱਚ ਅਸੀਂ ਲਗਾਤਾਰ ਕੇਰਲਾ, ਤਾਮਿਲਨਾਡੂ, ਕਰਨਾਟਕਾ ਤੇ ਤੇਲੰਗਾਨਾ, ਇਹਨਾਂ ਸਟੇਟਾਂ ਦੇ ਵਿੱਚ ਹਾਜ਼ਰੀ ਭਰ ਕੇ ਆਏ ਹਾਂ। ਔਰ ਜੋ ਇਹ ਵਰਣਨਯੋਗ ਗੱਲ ਹੈ ਕਿ ਉੱਥੋਂ ਜਿਹੜੇ ਸਾਡੇ ਕਿਸਾਨ ਸੀ, ਜਿਨ੍ਹਾਂ ਨੇ ਜਿਹੜੇ ਸੋਚਦੇ ਸੀ ਕਿ ਅਸੀਂ ਗੈਰ ਰਾਜਨੀਤਿਕ ਸੋਚ ਨਾਲ ਰਹਿ ਕੇ ਲੜਾਈ ਲੜਨੀ ਚਾਹੁੰਦੇ ਹਾਂ, ਬੜੀ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਦੇ ਵਿੱਚੋਂ ਪੈਂਤੀ ਆਰਗੇਨਾਈਜੇਸ਼ਨਾਂ ਵੱਖ-ਵੱਖ ਸਟੇਟਾਂ ਦੇ ਵਿੱਚੋਂ, ਜਿਹਦੇ ਚੋਂ ਸਤਾਰਾਂ ਆਰਗੇਨਾਈਜੇਸ਼ਨਾਂ ਤਾਮਿਲਨਾਡੂ ਤੋਂ, ਤਿੰਨ ਚਾਰ ਜਥੇਬੰਦੀਆਂ ਕੇਰਲਾ ਤੋਂ ਔਰ ਪੰਦਰਾਂ ਜਥੇਬੰਦੀਆਂ ਸਾਡੇ ਨਾਲ ਤੇਲੰਗਾਨਾ ਤੋਂ ਆ ਕੇ ਦੁਬਾਰਾ ਹੋਰ ਇਹਦੇ ਇਸ ਪਰਿਵਾਰ ਦੇ ਵਿੱਚ ਵਾਧਾ ਹੋਇਆ, ਉਹਨਾਂ ਨੇ ਸਾਡੇ ਨਾਲ ਜੁੜੀਆਂ ਨੇ। ਔਰ ਉਹਦੇ ਲਈ ਉਸ ਅੰਦੋਲਨ ਦੀ ਤਿਆਰੀ ਵਾਸਤੇ ਜੋ ਅਸੀਂ ਡੇਟ ਦੇ ਰੱਖੀ ਸੀ, ਪਹਿਲਾਂ ਅਸੀਂ ਡੇਟ ਦਿੱਤੀ ਸੀ ਕਿ ਛੱਬੀ ਫਰਵਰੀ ਨੂੰ ਇੱਕ ਵੱਡਾ ਇਕੱਠ ਕਰਾਂਗੇ, ਲੇਕਿਨ ਇਹ ਸਾਡੀਆਂ ਜਿਹੜੀਆਂ ਦੱਖਣੀ ਭਾਰਤ ਦੀਆਂ ਜਥੇਬੰਦੀਆਂ, ਉਹਨਾਂ ਦੀ ਸਾਨੂੰ ਇੱਕ ਵਿਚਾਰ ਆਈ ਸੀ ਕਿ ਥੋੜ੍ਹਾ ਜਿਹਾ ਜੇਕਰ ਅੱਗੇ ਪਿੱਛੇ ਕਰ ਸਕੋ, ਥੋੜ੍ਹਾ ਐਡਵਾਂਸ ਕਰ ਸਕੋ ਤਾਂ ਕਿਰਪਾ ਕਰਕੇ ਕਰਿਓ। ਤੇ ਉਹਦੇ ਨਾਲ ਕੁਝ ਹੋਰ ਜਥੇਬੰਦੀਆਂ ਦੀ ਵੀ ਇਹ ਉਮੀਦ ਸੀ ਕਿ ਇਹਨੂੰ ਹੋਰ ਐਡਵਾਂਸ ਕਰ ਲਿਆ ਜਾਏ, ਜਿਹਨੂੰ ਧਿਆਨ 'ਚ ਰੱਖ ਕੇ ਅੱਜ ਇੱਥੇ ਸਪੈਸ਼ਲ ਮੀਟਿੰਗ ਕੀਤੀ ਗਈ ਹੈ ਔਰ ਉਹਦੇ ਤੇ ਚਰਚਾ ਹੋਈ ਹੈ। ਜੋ ਅਸੀਂ ਫੈਸਲੇ ਅੱਜ ਇੱਥੇ ਵਿਚਾਰੇ ਨੇ, ਗੱਲਾਂ ਵਿਚਾਰੀਆਂ ਨੇ, ਡੇਟ ਬਾਰੇ ਵੀ ਚਰਚਾ ਹੋਈ ਹੈ, ਇਹਦੀ ਅਨਾਉਂਸਮੈਂਟ ਅਸੀਂ ਦੋ ਵੱਡੀਆਂ ਪੰਚਾਇਤਾਂ, ਵੱਡੇ ਇਕੱਠ, ਇੱਕ ਦੋ ਜਨਵਰੀ ਨੂੰ ਜੰਡਿਆਲਾ ਗੁਰੂ ਦੇ ਵਿੱਚ ਐਸਕੇਐਮ ਨਾਨ ਪੋਲੀਟੀਕਲ ਅਤੇ ਉੱਤਰੀ ਭਾਰਤ ਦੀਆਂ ਅਠਾਰਾਂ ਜਥੇਬੰਦੀਆਂ ਵੱਲੋਂ SanjhiAkhNews ਕਾਨਫਰੰਸ ਕੀਤੀ ਜਾ ਰਹੀ ਹੈ। ਉਸ ਕਾਨਫਰੰਸ ਦੇ ਵਿੱਚ ਉਸ ਤੋਂ ਬਾਅਦ ਛੇ ਜਨਵਰੀ ਨੂੰ ਬਰਨਾਲਾ ਦੇ ਵਿੱਚ ਓਡੀ ਹੀ ਇੱਕ ਬਹੁਤ ਵੱਡੀ ਮਜ਼ਬੂਤ ਕਾਨਫਰੰਸ ਫਿਰ ਕੀਤੀ ਜਾ ਰਹੀ ਸੀ। ਇਹਨਾਂ ਦੋਨਾਂ ਕਾਨਫਰੰਸਾਂ ਦੇ ਵਿੱਚ ਇਹਦੀ ਜਿਹੜੀ ਡੇਟ ਹੈ, ਉਹ ਆਪ ਸਭ ਦੇ ਸਾਹਮਣੇ ਉੱਥੋਂ ਅਨਾਉਂਸਮੈਂਟ ਕਰਕੇ ਰੱਖਾਂਗੇ। ਸੋ ਇੰਨੀ ਕੁ ਚਰਚਾ ਹੋਈ ਹੈ ਸਾਡੀ ਹਜੇ। ਬਾਕੀ ਜਿਹੜੀਆਂ ਇੱਕ ਅਹਿਮ ਮੁੱਦਾ ਚੱਲ ਰਿਹਾ ਹੈ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਹੋਰ ਬਿੰਦ ਨੂੰ ਸਵਾਲ ਵੀ ਸਾਨੂੰ ਪਤਾ ਕਰਨਾ ਇਹਦੇ ਤੇ ਕਿ ਐਸਵਾਈਐਲ ਦਾ ਕਮੇਟੀ ਬਣਾ ਬਣਾਈ ਹੈ, ਸਰਕਾਰ ਇੱਥੇ ਆਈ ਹੈ, ਕੇਂਦਰ ਵੱਲੋਂ ਆਏ ਨੇ, ਪੰਜਾਬ ਸਰਕਾਰ ਨਾਲ ਗੱਲਬਾਤ ਹੋਈ, ਉਹਦੇ ਲਈ ਜੋ ਚਰਚਾ ਹੈ ਉਹ ਅਭਿਮਨਿਊ ਕੋਹਾੜ ਹਰਿਆਣੇ ਦੇ ਕਿਸਾਨ ਲੀਡਰ ਨੇ, ਇਹ ਤੁਹਾਡੇ ਨਾਲ ਉਹ ਗੱਲਬਾਤ ਸਾਂਝੀ।